ਇਤਨ ਬਾਬਾ ਨਾਨ ਸਿੰਘ ਜੀ ਨਾਨਕ ਸਰਾਲੇ ਤੁਹਾਨੂੰ ਇਹ ਗੱਲ ਦੱਸਦਾ ਹੈ ਜੀ ਕਹਿੰਦੇ ਬਾਬਾ ਜੀ ਸਾਹਿਬ ਉੱਥੇ ਜਾ ਰਹੇ ਸੀ ਕਿ ਕਹਿੰਦੇ ਰੀਲ ਗੱਡੀ ਦੀ ਲਾਈਨ ਪੈਂਦੀ ਸੀ ਲੁਧਿਆਣੇ ਉਦੋਂ ਨਾ ਫਾਟਕ ਇਦਾਂ ਲੱਗਦੇ ਸੀ ਜਿਵੇਂ ਪੁਰਾਣੇ ਪਿੰਡਾਂ ਦੇ ਦਰਵਾਜ਼ੇ ਲੱਗਦੇ ਸੀ ਹਾਂ ਉਹ ਜਿਹੜਾ ਫਾਟਕ ਮੈਨ ਸੀ ਉਹਨੇ ਬਾਬਾ ਜੀ ਨੂੰ ਫਾਟਕ ਖੋਦਤਾ ਬਾਬਾ ਜੀ ਟਾਂਗੇਦੇ ਸੀ ਬਾਬਾ ਜੀ ਟਾਂਗਾ ਨਾਲ ਲੰਘੇ ਵੀ ਬਾਬਾ ਜੀ ਅੱਗੇ ਜਾ ਕੇ ਟਾਂਗਾ ਰੋਕ ਲਿਆ ਕਹਿੰਦੇ ਭਾਈ ਫਾਟਕਾਂ ਦੀ ਬੁਲਾ ਕੇ ਲਿਆਓ ਆਈ ਕਹਿੰਦੇ ਭਾਈ ਤੈਨੂੰ ਫਾਟਕਾ ਨੂੰ ਖੋਲਦਾ ਸੀ ਉਹ ਕਹਿੰਦਾ ਮਹਾਰਾਜ ਮੈਨੂੰ ਮੇਰੇ ਪਿਤਾ ਜੀ ਨੇ ਕਿਹਾ ਹੈ ਜੇ ਕੋਈ ਸਾਧੂ ਸਰੂਪ ਦੇਖੇ ਨਾ ਉਹਨੂੰ ਕਿਤੇ ਰੁਕ ਉਹਦਾ ਰਾਹ ਨਾ ਰੋਕੀ ਕਹਿੰਦੇ ਕਦੇ ਵੇ ਗੱਡੀ ਆਣ ਨੂੰ ਸਮਾਂ ਅਸੀਂ ਮੈਨੂੰ ਪਤਾ ਇੰਨਾ ਸਮਾਂ ਹੈਗਾ ਇਸ ਲਈ ਆਪ ਜੀ ਇਹ ਖੋਲਤਾ ਮਾਰਾ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੈ ਉਹ ਨਾਲ ਸਿਮਰਨਾ ਦੇਤਾ ਕਹਿੰਦੇ ਲੈ ਪਹਿਲੀ ਪੂੜਾ ਦਾ ਪਾਠ ਕਰੇ ਕਦੇ ਕੋਈ ਨਾ ਤਾਂ ਸਾਡੇ ਲਈ ਫਾਟਕਾ ਖੋਲਿਆ ਹੈ ਨਾ ਉੱਥੇ ਸੱਚ ਅਸੀਂ ਤੇਰੇ ਲਈ ਸੱਚਖੰਡ ਦੇ ਦਰਵਾਜ਼ੇ ਖੋਲਾਂਗੇ